ਓਏ ਸਿੱਟੇ ਨਹੀਂ ਸਿੱਟੇ, ਓ ਸਿੱਟੇ ਨੂੰ ਸਿੱਟੇ। ਓਏ ਸਿੱਟੇ ਨਹੀਂ ਸਿੱਟੇ, ਓ ਸਿੱਟੇ ਨੂੰ।
ਉਹਨਾਂ ਦੇ ਪੱਟ ਦੇ ਉੱਪਰ ਵੀ ਕਿਰਪਾਨ ਲੱਗੀਆਂ। ਮੈਂ ਇਹ ਦੇਖ ਰਿਹਾ ਕਿ ਨਵੀਂ ਜਿਹੜੀ ਸਰਕਾਰ ਬਣੀ ਹੈ, ਇਹ ਅੱਜ ਪੰਜਾਬ ਦਾ ਮਾਹੌਲ ਕਿੱਧਰ ਨੂੰ ਲੈ ਕੇ ਜਾਣਾ ਚਾਹ ਰਹੀ ਹੈ। ਹਿੰਦੂਆਂ ਦੇ ਮੰਦਰਾਂ ਦੇ ਉੱਪਰ ਪਥਰਾਅ ਹੋ ਰਿਹਾ ਹੈ। ਤੁਸੀਂ ਦੇਖੋ, ਇੱਟਾਂ ਨਜ਼ਰ ਆ ਰਹੀਆਂ ਤੇ ਕਿਰਪਾਨਾਂ ਦੇ ਨਾਲ ਹਿੰਦੂਆਂ ਦੇ ਉੱਪਰ ਜਿਹੜਾ ਹੈਗਾ ਉਹ ਕਤਲੇਆਮ ਮਚਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਅੱਜ ਪੰਜਾਬ ਦੀ ਚਾਹੇ ਸਿੱਖ ਕਮਿਊਨਿਟੀ ਦੇ ਨੌਜਵਾਨ ਬੱਚਿਆਂ ਨੂੰ ਪੁੱਛ ਲਓ, ਕੋਈ ਵੀ ਨਹੀਂ ਚਾਹੁੰਦਾ, ਕੋਈ ਨਹੀਂ ਚਾਹੁੰਦਾ ਖਾਲਿਸਤਾਨ।
ਖਾਲਿਸਤਾਨ ਮੁਰਦਾਬਾਦ। ਸਾਡੇ ਮੰਦਰ ਤੇ ਅਟੈਕ ਹੋਇਆ, ਕੋਈ ਪੁਲਿਸ ਵਾਲਾ ਅਟੈਕ ਨਹੀਂ ਹੋਇਆ ਹੈਗਾ, ਕੋਈ ਪੁਲਿਸ ਨੇ ਡਾਂਗ ਨਹੀਂ ਮਾਰੀ। ਇੱਕ ਵੀਡੀਓ ਦਿਖਾ ਪੁਲਿਸ ਨੇ ਡਾਂਗ ਵੱਜੀ ਹੋਈ।
ਮੰਦਰ ਤੇ ਜਾਣ ਕੇ, ਇਹ ਜਾਣ ਕੇ ਇੱਟਾਂ ਮਾਰ ਕੇ ਗਿਆ ਮੰਦਰ ਦੇ ਉੱਪਰ। ਇਹ ਗਲਤ ਗੱਲ ਆ। ਕੋਈ ਹਿੰਦੂ ਧਰਮ ਦੀ ਕੋਈ ਉਹ ਨਹੀਂ ਹੈ। ਇਹ ਬਹੁਤ ਗਲਤ ਕਰਕੇ ਗਏ ਆ। ਪੰਜ ਜਣੇ ਬਹੁਤ ਮਹਿੰਗਾ ਪੈ ਗਿਆ ਇਹਨਾਂ ਨੂੰ।
ਸ਼ਰਾਰਤੀ ਤੱਤਵ ਜਿਹੜੇ ਪੰਜਾਬ ਦਾ ਮਾਹੌਲ
ਫੜ ਗਿਆ ਦਿੱਲੀ ਦੀ ਫੜ ਲਈ ਦੀ ਬਾਤ ਦਿਖ ਨਹੀਂ ਰਿਹਾ ਸਾਰਾ ਕੁਝ।
ਅੱਜ ਜਿਹੜੀ ਇਹ ਹੈਗੀ ਆ ਲਾਅ ਐਂਡ ਆਰਡਰ ਦੀ ਸਮੱਸਿਆ ਨੂੰ ਦੇਖਦੇ ਹੋਏ ਤੇ ਜਿਹੜੀ ਇਹ ਪੁਲਿਸ ਪਾਰਟੀ ਇੱਥੇ ਡਿਪਿਊਟ ਕੀਤੀ ਆ, ਜਿਹਦੇ ਵਿੱਚ ਹਰੀਸ਼ ਸਿੰਗਲਾ ਪ੍ਰਧਾਨ ਸ਼ਿਵ ਸੈਨਾ, ਇਹਨਾਂ ਨੇ ਮਾਰਚ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਨੂੰ ਕੋਈ ਮਨਜ਼ੂਰੀ ਮਿਲੀ ਨਹੀਂ ਤੇ ਇਹਨਾਂ ਨੂੰ ਸਮਝਾ ਵੀ ਰਹੇ ਹਾਂ, ਗੱਲਬਾਤ ਚੱਲ ਰਹੀ ਆ ਇਹਨਾਂ ਨਾਲ ਤੇ ਉਸ ਕਰਕੇ ਅਸੀਂ ਆਪਣੀ ਡਿਪਲੋਇਮੈਂਟ ਕੀਤੀ ਆ ਵੀ ਕਿਸੇ ਵੀ ਅਣਸੁਖਾਵੀਂ ਸਥਿਤੀ ਨਾਲ ਜਾਂ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਜਿਹੜੀ ਹੈਗੀ ਫੋਰਸ ਸਾਡੇ ਕੋਲ ਪਾਈ।
ਸਰ, ਕੀ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੁੰਦੇ ਨੇ ਜਾਂ ਫਿਰ ਤੁਹਾਨੂੰ ਲੱਗਦਾ ਹੈਗਾ ਕਿ ਇਹ ਜਿਹੜਾ ਆਪਸੀ ਮਤਭੇਦ ਪੈ ਰਹੇ ਨੇ?
ਦੇਖੋ, ਇਹ ਤਾਂ ਗੱਲ ਸਹੀ ਹੈ, ਇਹਦੇ ਨਾਲ ਅਫੈਕਟ ਤਾਂ ਕਰਦੇ ਨੇ ਜਿਹੜੇ ਭਾਈਚਾਰਕ ਸਾਂਝ ਆ ਤੋ, ਬਟ ਫਿਰ ਵੀ ਲੋਕ ਬਹੁਤ ਸਮਝਦਾਰ ਨੇ ਤੇ ਲੋਕ ਵੀ ਕੋਆਪਰੇਟ ਕਰ ਰਹੇ ਨੇ ਸਾਰੇ, ਤੇ ਕੋਈ ਇੱਦਾਂ ਕਿਸੇ ਦੀ ਵੀ ਕੋਸ਼ਿਸ਼ ਮੇਰਾ ਖਿਆਲ ਨਹੀਂ ਕਾਮਯਾਬ ਹੋਊਗੀ ਤੇ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਲੋਕ ਸਾਨੂੰ ਸਾਥ।
ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਰ ਕਿੰਨੀ ਕੁ ਪੁਲਿਸ ਪਾਰਟੀ ਫੋਰਸ ਐਕਟੀਵੇਟ ਕੀਤੀ ਹੋਈ ਹੈ?
ਤਕਰੀਬਨ ਸਾਡੀ ਛੇ ਸੱਤ ਅੱਠ ਛੇ ਸੱਤ ਸੌ ਹੈਗੀ ਆ, ਸੱਤ ਸੌ ਦੇ ਆਸ ਪਾਸ ਹੈਗੀ ਆ ਫੋਰਸ ਜਿਹੜੀ ਡਿਪਿਊਟ ਕੀਤੀ ਆ, ਤੇ ਬਾਕੀ ਹੋਰ ਵੀ ਸਾਡੇ ਕੋਲ ਬੈਕਅਪ ਵੀ ਹੈ ਤੇ ਅਸੀਂ ਆਪਣੀ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਗੱਲਬਾਤ ਚੱਲ ਰਹੀ ਆ, ਤੁਹਾਨੂੰ ਉਹੀ ਤਾਂ ਗੱਲ ਕਰ ਰਹੇ ਹਾਂ ਬਸ। ਉਹਦੇ ਲਈ ਕੋਈ ਇਹਨਾਂ ਕੋਲ ਮਨਜ਼ੂਰੀ ਹੈ ਨਹੀਂ, ਕੋਈ ਨਾ ਮਨਜ਼ੂਰੀ ਮਿਲੀ ਹੈ ਇਹਨਾਂ ਨੂੰ ਤੇ ਅਸੀਂ ਉਹ ਵਿਦਆਊਟ ਮਨਜ਼ੂਰੀ ਨਹੀਂ ਕਰਦੇ।
ਇੱਕ ਇਹਨਾਂ ਦੇ ਅਗੇਂਸਟ ਵੀ ਇੱਕ ਜਿਹੜਾ ਗਰੁੱਪ ਹੈਗਾ ਉਹ ਵੀ ਕਾਫੀ ਐਕਟਿਵ ਹੈ, ਉਹ ਉਹ ਕਹਿ ਰਹੇ ਕਿ ਅਸੀਂ ਇਸ ਤਰ੍ਹਾਂ ਦੇ ਜੇ ਮਾਰਚ ਨਿਕਲੂਗਾ ਤਾਂ ਮਾਹੌਲ ਖਰਾਬ ਹੋ।
ਅਸੀਂ ਕਿਸੇ ਨੂੰ ਵੀ ਕੋਈ ਇਹੋ ਜਿਹਾ ਅਲਾਓ ਨਹੀਂ ਕਰਾਂਗੇ, ਤਾਂ ਹੀ ਅਸੀਂ ਮੇਨ ਕੰਸਟਰੇਟ ਇੱਥੇ ਕਰ ਰਹੇ ਹਾਂ। ਜੇ ਇਹ ਕਰਨਗੇ ਤਾਂ ਉਹ ਕਰਨਗੇ, ਅਦਰਵਾਈਜ਼ ਅਸੀਂ ਇਹਨਾਂ ਨੂੰ ਵੀ ਸਮਝਾ ਰਹੇ ਹਾਂ, ਗੱਲਬਾਤ ਸਾਡੀ ਚੱਲ। Thank you.
ਇਹ ਨਹੀਂ ਪੁੱਛਣਾ।
ਨਾ ਨਾ ਕੋਟਲਾ ਸਰ। ਹਾਂਜੀ ਸਰ।
ਇਹਦੇ 'ਚ ਸਾਡੇ ਜਿਹੜਾ ਇਹਨਾਂ ਦਾ ਅੱਜ ਦਾ ਉਲੀਕਿਆ ਹੋਇਆ ਪ੍ਰੋਗਰਾਮ ਇਹਨਾਂ ਦਾ,
ਕਿਹਨਾਂ ਦਾ?
ਇਹ ਆਪਣੇ ਸ਼ਿਵ ਸੈਨਾ ਜਿਹੜੇ ਸਾਰੇ ਹੈ ਨਾ, ਉਹਨਾਂ ਦਾ ਸਾਰਾ ਸਿਸਟਮ ਜਿਹੜਾ ਉਲੀਕਿਆ ਸੀ ਪ੍ਰੋਗਰਾਮ ਵੀ ਅੱਜ ਅਸੀਂ ਇੱਥੇ ਬਹਿ ਕੇ ਸਮਾਗਮ ਕਰਾਂਗੇ, ਤਾਂ ਉਹਦੇ ਸੰਬੰਧ ਵਿੱਚ ਸਾਡੀ ਕਾਫੀ ਫੋਰਸ ਲੱਗੀ ਹੋਈ ਹੈ। ਕਮ ਸੇ ਕਮ ਛੇ ਸੌ ਬੰਦੇ ਦੇ ਕਰੀਬ ਸਾਡਾ ਫੋਰਸ ਦਾ ਲੱਗਾ ਹੋਇਆ ਤੇ ਪੁਖਤਾ ਇੰਤਜ਼ਾਮ ਨੇ, ਸਾਰਾ ਸਿਸਟਮ ਸਾਡਾ ਪੀਸਫੁਲੀ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਠੀਕ ਚੱਲੂ।
ਜੀ ਸਰ, ਹੁੱਲੜਬਾਜ਼ੀ ਨਾ ਹੋਵੇ ਤੇ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਹੋ ਇਹ ਸੰਗਠਨਾਂ ਨੂੰ?
ਬਿਲਕੁਲ ਇਹ ਸ਼ਾਂਤਮਈ ਢੰਗ ਨਾਲ ਚੱਲਣਾ ਚਾਹੀਦਾ। ਸਾਨੂੰ ਇਹਨਾਂ ਨੂੰ ਅਸੀਂ ਪਹਿਲਾਂ ਵੀ ਮੀਟਿੰਗਾਂ ਵੀ, ਹੁਣ ਵੀ ਇਹਨਾਂ ਨੂੰ ਅਸੀਂ ਇਹੀ ਸਮਝਾ ਕੇ ਹਟੇ ਵੀ ਅਸੀਂ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਜਾਂ ਕੋਈ ਵੀ ਕਿਸੇ ਕਿਸਮ ਦੀ ਕੋਈ ਆਪਾਂ ਜਾਣਬੁੱਝ ਕੇ ਕੋਈ ਪ੍ਰੋਬਲਮ ਕ੍ਰੀਏਟ ਕਰਨੀ ਨਹੀਂ ਹੈਗੀ ਤੇ ਸ਼ਾਂਤਮਈ ਢੰਗ ਨਾਲ ਤੁਸੀਂ ਆਪਣੀ ਵਿਚਾਰਧਾਰਾ ਤੁਹਾਡੀ ਹੈਗੀ, ਤੁਸੀਂ ਆਪਣਾ ਸੰਗਠਨ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਪਰ ਇਸ ਤੋਂ ਵੱਧ ਕੋਈ ਹੋਰ ਕਰਨਗੇ ਤੇ ਫਿਰ ਸਾਡੀ ਮਜਬੂਰੀ ਹੋਊਗੀ, ਤਾਂ ਉਸ ਦੇ ਵਿੱਚ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਭੰਗ ਨਹੀਂ ਹੋਣ ਦੇਣਾ।